ਘਰ ਦੀ ਮੋਟਰ ਦਾ ਪਾਣੀ ਘਟ ਗਿਆ ਸੀ ਤੇ ਆਪਾਂ ਸੱਦਿਆ ਭਜਨ ਸਿੰਘ ਮਕੈਨਿਕ ਨੂੰ ਮਹਿਲਾਂ ਵਾਲੇ, ਤੇ ਮੱਛੀ ਮੋਟਰ ਉਹਨੇ ਕੱਢਤੀ ਬਾਹਰ ਤੇ ਹੁਣ ਚਾਹ ਪੀ ਰਹੇ ਆ। ਚਾਹ ਪੀ ਕੇ ਤੇ ਕਹਿੰਦੇ ਵੀ ਡਿਲੀਵਰੀ ਪੈਂਚਰ ਆ ਤੇ ਪੈਂਚਰ ਲਾਵਾਂਗੇ। ਪੈਂਚਰ ਕਹਿੰਦੇ ਤਸੱਲੀ ਬਖਸ਼ ਹੀ ਲਾਵਾਂਗੇ।
ਨੇ ਅੱਗੇ ਲਾਇਆ ਹੈ ਲਿਆ ਹੀ
ਹਾਂ, ਅੱਗੇ ਲਾਇਆ ਵੀ ਪੈਂਚਰ ਅੱਗੇ ਲਾਇਆ, ਕਾਮਯਾਬ ਰਿਹਾ, ਪੂਰਾ ਫੁੱਲ ਕਾਮਯਾਬ ਰਿਹਾ। ਅਸੀਂ ਤਾਂ ਪਹਿਲਾਂ ਡਿਲੀਵਰੀ ਪਾਉਣ ਲੱਗੇ, ਪਰ ਡਿਲੀਵਰੀ ਪਾਉਣ ਦਾ ਤਾਂ ਕਹਿੰਦੇ ਨਹੀਂ ਫਾਇਦਾ ਹੀ ਕੋਈ ਨਹੀਂ ਗਾ। ਤੇ ਪਾਣੀ 'ਚ 125 ਫੁੱਟ ਤੇ ਹੁਣ ਮੋਟਰ ਕਿੰਨੇ ਕੁ ਫੁੱਟ ਪਾਣੀ 'ਚ ਆ?
25 ਫੁੱਟ ਹੈਗੀ ਪਾਣੀ।
25 ਫੁੱਟ ਹੈਗੀ ਆ।
25 ਫੁੱਟ ਪਾਣੀ ਹੈ ਜੀ।
ਫਿਰ ਤਾਂ ਠੀਕ ਆ ਫਿਰ ਤਾਂ।
100 ਮੈਂ ਰੱਖਣ ਤੇ 70 ਫੁੱਟ ਬੋਰ ਨਹੀਂ, 190 90।
100 ਕੁ ਫੁੱਟ ਤੇ ਪਾਣੀ ਹੈਗਾ।
ਸਾਡਾ ਉਸਤਾਦ
ਹੈਂ?
ਹੂੰ।
ਉਸਤਾਦ ਸਾਡਾ।
ਨਹੀਂ ਬੋਰ।
ਭਾਜੀ ਨੰਬਰ ਬੋਲੀ ਆਪਦਾ ਕਿੰਨਾ?
9851999680।
9851 99 99680, 9851999680।
99680। 680।
ਇੱਕ ਨੰਬਰ ਸੀਗਾ ਮੇਰਾ, ਮੇਰੇ ਕੋਲ ਦੂਜੇ ਫੋਨ 'ਚ, ਉਹ ਫੋਨ ਖਰਾਬ ਹੋ ਗਿਆ।
ਹਾਂ, ਕੋਈ ਵੀ ਆਪਣਾ ਮੋਟਰਾਂ ਦਾ, ਮੱਛੀ ਮੋਟਰਾਂ ਦਾ ਕੰਮ ਕਰਾਉਣਾ, ਖੇਤ ਵਾਲੀਆਂ ਜਾਂ ਘਰ ਵਾਲੀਆਂ ਮੋਟਰਾਂ ਦਾ ਕੰਮ ਕਰਾਉਣਾ ਤੇ ਯਾਦ ਰੱਖੋ ਹਰਭਜਨ ਸਿੰਘ ਮਹਿਲਾਂ ਵਾਲੇ, 9849, ਅੱਗੇ ਬੋਲੀ।
99680।
9849999680। ਜਦੋਂ ਮਰਜ਼ੀ ਫੋਨ ਕਰੋ ਬਾਈ, ਉਦੋਂ ਹੀ ਆ ਜਾਂਦੇ ਆ।